ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ROOP ਅਭੇਗ ਤੇ ਤੁਹਾਡਾ ਸਵਾਗਤ ਆ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ oily skin ਲਈ ਰੈਮੇਡੀ। ਗਰਮੀਆਂ ਦਾ ਮੌਸਮ ਆ, ਆਪਣੀ ਸਕਿਨ ਤੇ ਜਿਹੜਾ ਆਇਲ ਹੈ ਬਹੁਤ ਜ਼ਿਆਦਾ ਬਾਹਰ ਨਿਕਲ ਰਿਹਾ ਆ। ਮੇਰੀ ਸਕਿਨ ਬਹੁਤ ਜ਼ਿਆਦਾ ਸੈਂਸਿਟਿਵ ਆ ਤੇ ਮੇਰੀ ਸਕਿਨ ਦੇ ਉੱਤੋਂ ਆਇਲ ਵੀ ਬਹੁਤ ਜ਼ਿਆਦਾ ਜਿਹੜਾ ਉਹ ਮੇਰੀ ਪ੍ਰੋਡਿਊਸ ਕਰਦੀ ਆ ਸਕਿਨ। ਅੱਜ ਮੈਂ ਤੁਹਾਨੂੰ ਦੱਸੂੰਗੀ ਵੀ ਆਪਣੀ ਸਕਿਨ ਦੇ ਉੱਤੋਂ ਆਇਲ ਨੂੰ ਕਿੱਦਾਂ ਰਿਮੂਵ ਕਰ ਸਕਦੇ ਆ। ਮੈਂ ਤੁਹਾਨੂੰ ਇਹਦੇ ਲਈ ਇੱਕ homemade ਰੈਮੇਡੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸਭ ਤੋਂ ਪਹਿਲਾਂ ਮੈਂ ਇੱਥੇ ਲੈ ਲਿਆ ਹੈ ਜੀ ਇੱਕ ਚਮਚ ਬੇਸਨ। ਬੇਸਨ ਜਿਹੜਾ ਹੁੰਦਾ ਹੈ ਉਹ ਆਪਣੀ ਸਕਿਨ ਦੇ ਉੱਤੋਂ ਸਾਰੇ ਆਇਲ ਨੂੰ ਆ ਜਿਹੜਾ ਉਹ ਹਟਾ ਦਿੰਦਾ ਆ ਤੇ ਸਾਰੀ ਜਿਹੜਾ ਆਇਲ ਆ ਉਹਨੂੰ ਸੋਖ ਕੇ ਹਟਾ ਦਿੰਦਾ ਤੇ ਡਰਟ ਵੀ ਉਤਾਰ ਦਿੰਦਾ ਤੇ ਬੈਕਟੀਰੀਆ ਨੂੰ ਵੀ ਖਤਮ ਕਰ ਦਿੰਦਾ ਆ। ਇਹ ਇੱਕ ਕਲੀਨਜ਼ਰ ਦੀ ਤਰ੍ਹਾਂ ਕੰਮ ਕਰਦਾ ਆ। ਉਸ ਤੋਂ ਬਾਅਦ ਇਹਦੇ ਵਿੱਚ ਮੈਂ ਮਿਕਸ ਕਰਾਂਗੀ
ਇੱਕ ਚਮਚ ਚੰਦਨ ਦਾ ਪਾਊਡਰ। ਚੰਦਨ ਦਾ ਪਾਊਡਰ ਜਿਹੜਾ ਹੁੰਦਾ ਉਹ ਆਪਣੀ ਸਕਿਨ ਨੂੰ ਬਹੁਤ ਜ਼ਿਆਦਾ ਸਮੂਥੀ ਕਰ ਦਿੰਦਾ ਆ। ਇਹ ਆਪਣਾ ਜਿਹੜੀ ਸਕਿਨ ਦੇ ਵਿੱਚੋਂ ਆਪਣੀ ਜੋ ਐਕਸੈਸ ਆਇਲ ਆ ਜਿਹੜਾ ਬਾਹਰ ਨਿਕਲਦਾ, ਜਿਹਦੀ ਆਪਣੀ ਸਕਿਨ ਨੂੰ ਬਿਲਕੁਲ ਵੀ ਜ਼ਰੂਰਤ ਨਹੀਂ ਹੁੰਦੀ, ਇਹ ਉਹਨੂੰ ਰਿਮੂਵ ਕਰ ਦਿੰਦਾ ਆ ਤੇ ਆਪਣੀ ਸਕਿਨ ਨੂੰ ਆ ਜਿਹੜਾ ਉਹ ਆਇਲ ਨੂੰ ਬਾਹਰ ਕੱਢ ਕੱਢ ਕੇ ਬਿਲਕੁਲ ਵਧੀਆ ਕਰ ਦਿੰਦਾ ਆ। ਧੂੜ ਮਿੱਟੀ ਅਤੇ ਧੁੱਪ ਦੇ ਨਾਲ ਜਿਹੜੀ ਆਪਣੀ ਸਕਿਨ ਬਿਲਕੁਲ ਡੈੱਡ ਹੋ ਜਾਂਦੀ ਹੈਗੀ, ਇਹ ਉਹਨੂੰ ਹਟਾ ਕੇ ਆਪਣੀ ਸਕਿਨ ਨੂੰ ਬਹੁਤ ਜ਼ਿਆਦਾ ਗਲੋ ਦਿੰਦਾ ਆ।
ਉਸ ਤੋਂ ਬਾਅਦ ਮੈਂ ਜੀ ਇੱਥੇ ਲਾਉਂਗੀ ਨਿੰਮ ਦਾ ਪਾਊਡਰ। ਨਿੰਮ ਦਾ ਪਾਊਡਰ ਜਿਹੜਾ ਆਪਣੀ ਸਕਿਨ ਲਈ ਬਹੁਤ ਜ਼ਿਆਦਾ ਵਧੀਆ ਆ। ਸਕਿਨ ਆਇਲੀ ਹੋਣ ਦੇ ਕਾਰਨ ਆਪਣੀ ਸਕਿਨ ਦੇ ਵਿੱਚੋਂ ਬਹੁਤ ਜ਼ਿਆਦਾ ਪਿੰਪਲਸ ਹੋਣ ਲੱਗਦੀਆਂ ਨੇ, ਬਹੁਤ ਜ਼ਿਆਦਾ ਦਾਗ ਪੈ ਜਾਂਦੇ ਆ ਪਿੰਪਲਸ ਨਾਲ ਤੇ ਜਿਹੜਾ ਆਇਲ ਹੈਗਾ ਉਹ ਵੀ ਬਹੁਤ ਜ਼ਿਆਦਾ ਨਿਕਲ ਰਿਹਾ ਹੁੰਦਾ ਆ। ਜਿਹੜਾ ਨਿੰਮ ਦਾ ਪਾਊਡਰ ਹੁੰਦਾ ਆ, ਇਹ ਆਪਣੀ ਸਕਿਨ ਦੇ ਉੱਪਰੋਂ ਆਇਲ ਨੂੰ ਤਾਂ ਰਿਮੂਵ ਕਰਦਾ ਹੀ ਕਰਦਾ ਗਾ ਤੇ ਨਾਲ ਇਹ ਆਪਣੀ ਸਕਿਨ ਦੇ ਉੱਪਰ ਜਿਹੜੇ ਆਇਲ ਦੇ ਨਾਲ ਆਪਣੀ ਸਕਿਨ ਦੇ ਉੱਪਰ ਪਿੰਪਲ ਹੁੰਦੇ ਆ, ਪਿੰਪਲ ਦੇ ਵਿੱਚੋਂ ਫਿਰ ਉਹ ਪਿੰਪਲ ਨੇ ਜਿਹੜੇ ਉਹ ਬ੍ਰੇਕਆਊਟਸ ਹੁੰਦੇ ਆਗੇ, ਉਹ ਖਰਾਬ ਹੋ ਜਾਂਦੇ ਆ। ਇਹ ਉਹਨਾਂ ਨੂੰ ਚਿੜਚਿੜਾਪਣ, ਜਿਹੜੀ ਸਕਿਨ ਇਰੀਟੇਟ ਹੋਈ ਵੀ ਹੁੰਦੀ ਆ, ਇਹ ਉਹਨੂੰ ਖਤਮ ਕਰ ਦਿੰਦਾ ਆ ਤੇ ਆਪਣੀ ਸਕਿਨ ਨੂੰ ਆ ਜਿਹੜਾ ਇਹ ਬਿਲਕੁਲ ਵਧੀਆ ਬਣਾ ਦਿੰਦਾ ਆ। ਇਸ ਤੋਂ ਬਾਅਦ ਜੀ ਇਹਦੇ ਵਿੱਚ ਮੈਂ ਐਡ ਕਰੂੰਗੀ ਮੁਲਤਾਨੀ ਮਿੱਟੀ। ਮੁਲਤਾਨੀ ਮਿੱਟੀ ਤੁਹਾਨੂੰ ਪਤਾ ਹੀ ਆ, ਆਪਣੀਆਂ ਮਾਵਾਂ ਵੀ ਪਹਿਲਾਂ ਵਰਤਦੀਆਂ ਸੀ, ਦਾਦੀਆਂ ਵਰਤਦੀਆਂ ਸੀ। ਮੁਲਤਾਨੀ ਮਿੱਟੀ ਹੈ ਜਿਹੜੀ ਉਹ ਆਪਣੀ ਸਕਿਨ ਦੇ ਉੱਤੋਂ ਆਇਲ ਰਿਮੂਵ ਕਰਨ ਲਈ ਬਹੁਤ ਜ਼ਿਆਦਾ ਵਧੀਆ ਆ। ਆਪਣੀਆਂ ਪੁਰਾਣੀਆਂ ਬੀਬੀਆਂ ਤਾਂ ਇਹਨੂੰ ਗਾਜੀ ਵੀ ਕਹਿੰਦੀਆਂ ਸੀ, ਮੈਂ ਵੀ ਛੋਟੀ ਹੁੰਦੀ ਇਹਨੂੰ ਗਾਜੀ ਹੀ ਕਹਿੰਦੀ ਹੁੰਦੀ ਸੀ। ਇਹ ਆਪਣੀ ਸਕਿਨ ਦੇ ਉੱਪਰੋਂ ਬਿਲਕੁਲ ਆਇਲ ਨੂੰ ਰਿਮੂਵ ਕਰ ਦਿੰਦਾ ਹੈ, ਬਿਲਕੁਲ ਹੀ ਖਤਮ ਕਰ ਦਿੰਦਾ ਹੈ। ਜਿਹੜੀ ਗਾਜੀ ਉਹ ਆਪਣੀ ਫੇਸ ਲਈ ਗਰਮੀਆਂ ਦੇ ਵਿੱਚ ਜਿਹੜੀ oily skin ਆ ਗਈ, ਜਿਹੜੀ ਕਿ ਮੇਰੇ ਵਾਂਗੂ ਹੁੰਦਾ ਕਈ ਕੁੜੀਆਂ ਨੂੰ ਵੀ ਤੁਸੀਂ ਨੇ ਫੇਸ ਵਾਸ਼ ਕੀਤਾ ਜਾਂ ਆਪਣਾ ਫੇਸ ਧੋਤਾ ਤੇ ਨਾਲ ਦੀ ਨਾਲ ਉਸ ਤੋਂ ਬਾਅਦ ਤੁਹਾਡੀ ਸਕਿਨ ਦੇ ਵਿੱਚ ਆਇਲ ਬਾਹਰ ਨਿਕਲਣ ਲੱਗ ਜਾਂਦਾ, ਇਹ ਉਹਨਾਂ ਲਈ ਰੈਮੇਡੀ ਹੈ ਜਿਹੜੀ ਇਹ ਬੈਸਟ ਆ। ਜਿਹੜੀ ਇਹ ਮੁਲਤਾਨੀ ਮਿੱਟੀ ਹੈਗੀ ਸਕਿਨ ਦੇ ਉੱਤੋਂ ਬਿਲਕੁਲ ਹੀ ਆਪਣੇ ਆਇਲ ਨੂੰ ਰਿਮੂਵ ਕਰ ਦੂਗੀ।
ਇਸ ਤੋਂ ਬਾਅਦ ਇਹਨੂੰ ਮਿਕਸ ਕਰਨ ਦੇ ਲਈ ਮੈਂ ਗੁਲਾਬੀ ਆਇਲ ਦਾ ਯੂਜ਼ ਕੀਤਾ ਆ।
ਤੁਸੀਂ ਚਾਹੋ ਤਾਂ ਪਾਣੀ ਦਾ ਯੂਜ਼ ਵੀ ਕਰ ਸਕਦੇ ਹੋ, ਬਟ ਤੁਹਾਨੂੰ ਪਤਾ ਜਿਹੜਾ ਗੁਲਾਬ ਜਲ ਹੁੰਦਾ ਹੈਗਾ, ਉਹ ਇੱਕ ਟੋਨਰ ਦੀ ਤਰ੍ਹਾਂ ਹੁੰਦਾ ਗਾ, ਜਿਹੜਾ ਕਿ ਆਪਣੀ ਸਕਿਨ ਦੇ ਉੱਤੋਂ ਸਾਰੀ ਡਰਟ ਨੂੰ ਹੈ ਜਿਹੜਾ ਉਤਾਰ ਦਿੰਦਾ ਆ। ਪਹਿਲਾਂ ਮੈਂ ਇੱਥੇ 2 ਚਮਚ ਗੁਲਾਬ ਜਲ ਲਿਆ ਗਾ, ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਪਾਣੀ ਯੂਜ਼ ਕੀਤਾ ਆ। ਜਿਹੜੀਆਂ ਕੁੜੀਆਂ ਦੀ ਸਕਿਨ ਜ਼ਿਆਦਾ ਸੈਂਸਿਟਿਵ ਨਹੀਂ ਹੈਗੀ ਜਾਂ ਫਿਰ ਜਿਨ੍ਹਾਂ ਦੀ ਸਕਿਨ ਦੇ ਉੱਤੇ ਪਿੰਪਲਸ ਨਹੀਂ ਹੈਗੇ, ਉਹ ਲੈਮਨ ਦਾ ਯੂਜ਼ ਵੀ ਕਰ ਸਕਦੇ ਹੈਗੇ। ਜਿਹੜੀ ਲੈਮਨ ਹੈਗਾ, ਉਹ ਵੀ ਬਿਲਕੁਲ ਹੀ ਜਿਹੜੇ oily skin ਨੂੰ ਰਿਮੂਵ ਕਰ ਦਿੰਦਾ ਹੈਗਾ ਅਤੇ ਸਕਿਨ ਨੂੰ ਡਰਾਈ ਕਰ ਦਿੰਦਾ ਹੈਗਾ। ਜਿਹੜੀਆਂ ਕੁੜੀਆਂ ਦੀ ਸਕਿਨ ਸੈਂਸਿਟਿਵ ਨਹੀਂ ਆ, ਪਿੰਪਲ ਸਕਿਨ 'ਤੇ ਨਹੀਂ ਆ ਜਾਂ ਸਕਿਨ ਜ਼ਿਆਦਾ ਇਰੀਟੇਟ ਨਹੀਂ ਹੁੰਦੀ ਹੈ, ਛੇਤੀ ਖਰਾਬ ਨਹੀਂ ਹੁੰਦੀ ਹੈਗੀ, ਸਿਰਫ ਸਕਿਨ ਓਇਲੀ ਆ, ਤੁਸੀਂ ਆਇਲ ਨੂੰ ਰਿਮੂਵ ਕਰਨ ਦੇ ਲਈ ਇੱਥੇ ਇੱਕ ਸਪੂਨ ਆ ਜਿਹੜਾ ਲੈਮਨ ਵੀ ਇਹਦੇ ਵਿੱਚ ਐਡ ਕਰ ਸਕਦੇ ਹੋਗੇ। ਬਟ ਜਿਨ੍ਹਾਂ ਦੀ ਸਕਿਨ ਸੈਂਸਿਟਿਵ ਔਰ ਪਿੰਪਲ ਹੋ ਰਹੀਆਂ ਨੇ, ਤੁਸੀਂ ਲੈਮਨ ਦਾ ਯੂਜ਼ ਨਹੀਂ ਕਰਨਾ ਆ। ਜਿਹੜਾ ਲੈਮਨ ਹੈਗਾ, ਇਹ ਸੈਂਸਿਟਿਵ ਸਕਿਨ ਨੂੰ ਬਹੁਤ ਜ਼ਿਆਦਾ ਖਰਾਬ ਕਰ ਦਿੰਦਾ ਆ। ਉਹਦੇ 'ਤੇ ਰੈਡਨੈਸ ਹੋ ਜਾਂਦੀ ਹੈ ਸਕਿਨ 'ਤੇ, ਸਕਿਨ ਇਰੀਟੇਟ ਹੋਣ ਲੱਗ ਜਾਂਦੀ ਹੈ, ਜਾਂ ਫਿਰ ਜਿਹੜੇ ਪਿੰਪਲਸ ਨੂੰ ਲੈਮਨ ਲੱਗਦਾ ਗਾ, ਤੁਹਾਡੇ ਪਿੰਪਲ ਜਲਣ ਲੱਗਣਗੇ, ਉਹ ਖਰਾਬ ਹੋ ਜਾਣਗੇ, ਉਹਨਾਂ ਦੇ ਵਿੱਚ ਬਲੱਡ ਵੀ ਨਿਕਲ ਸਕਦਾ ਜਾਂ ਫਿਰ ਹੋਰ ਜ਼ਿਆਦਾ ਖਰਾਬ ਹੋ ਸਕਦੇ ਨੇ। ਇਸ ਲਈ ਸੈਂਸਿਟਿਵ ਸਕਿਨ ਵਾਲਿਆਂ ਨੇ ਔਰ ਪਿੰਪਲ ਵਾਲਿਆਂ ਨੇ ਲੈਮਨ ਦਾ ਯੂਜ਼ ਨਹੀਂ ਕਰਨਾ ਹੈਗਾ। ਇੱਥੇ ਆਪਾਂ ਨੇ ਫੇਸ ਪੈਕ ਨੂੰ ਚੰਗੀ ਤਰ੍ਹਾਂ ਚਮਚ ਨਾਲ ਮਿਕਸ ਕਰ ਲਿਆ ਆ। ਇਹਨੂੰ ਤੁਸੀਂ 15 ਤੋਂ 20 ਮਿੰਟ ਲਈ ਆਪਣੇ ਫੇਸ ਦੇ ਉੱਤੇ ਲਗਾ ਕੇ ਰੱਖਣਾ ਆ। ਉਸ ਤੋਂ ਬਾਅਦ ਇਸ ਨੂੰ ਤੁਸੀਂ ਹਫਤੇ ਦੇ ਵਿੱਚ 3 ਤੋਂ 4 ਵਾਰ ਯੂਜ਼ ਕਰ ਸਕਦੇ ਹੋਗੇ। ਜਦੋਂ ਤੁਸੀਂ ਇਹਨੂੰ ਫੇਸ ਦੇ ਉੱਤੋਂ ਉਤਾਰਨਾ ਤਾਂ ਠੰਡੇ ਪਾਣੀ ਦਾ ਯੂਜ਼ ਕਰੋ, ਕਿਉਂਕਿ ਗਰਮੀ ਬਹੁਤ ਜ਼ਿਆਦਾ ਗੀ। ਤੁਸੀਂ ਠੀਕ ਜਿਹਾ ਠੰਡਾ ਪਾਣੀ ਲੈ ਕੇ ਆਪਣੇ ਫੇਸ ਨੂੰ, ਵੈਸੇ ਵੀ ਠੰਡਾ ਪਾਣੀ ਹੈ ਜਿਹੜਾ oily skin ਲਈ ਬਹੁਤ ਵਧੀਆ ਹੁੰਦਾ ਆ। ਜੇ 3 ਤੋਂ 4 ਵਾਰ ਹਫਤੇ 'ਚ ਯੂਜ਼ ਕਰੋਗੇ ਤਾਂ ਤੁਹਾਨੂੰ ਤੁਹਾਡੀ ਸਕਿਨ ਦੇ ਉੱਤੇ ਜਿਹੜੇ ਰਿਜ਼ਲਟ ਨੇਗੇ, ਉਹ ਜ਼ਿਆਦਾ ਵਧੀਆ ਮਿਲਣਗੇ। ਹੁਣ ਮੈਂ ਇੱਥੇ ਇੱਕ ਬਰੱਸ਼ ਦੀ ਹੈਲਪ ਨਾਲ ਤੁਹਾਨੂੰ ਆਪਣੇ ਹੱਥ ਦੇ ਉੱਤੇ ਲਗਾ ਕੇ ਦਿਖਾਉਂਗੀ ਕਿ ਕਿਵੇਂ ਲਗਾਉਣਾ ਗਾ, ਕਿਉਂਕਿ ਜਿਹੜਾ ਬਰੱਸ਼ ਹੁੰਦਾ ਗਾ, ਉਹ ਸਕਿਨ ਦੇ ਉੱਤੇ ਜ਼ਿਆਦਾ ਚੰਗੀ ਤਰ੍ਹਾਂ ਤਰੀਕੇ ਨਾਲ ਕੰਮ ਕਰਦਾ ਗਾ। ਤੁਸੀਂ ਆਪਦੇ ਹੱਥਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਹੱਥ ਨਾਲ ਵੀ ਲਗਾ ਸਕਦੇ ਹੋਗੇ, ਪਰ ਜਦੋਂ ਆਪਾਂ ਬਰੱਸ਼ ਦਾ ਯੂਜ਼ ਕਰਦੇ ਆਂਗੇ ਤਾਂ ਉਹ ਬਹੁਤ ਜ਼ਿਆਦਾ ਚੰਗੇ ਤਰੀਕੇ ਨਾਲ ਜਿਹੜਾ ਆਪਣੀ ਸਕਿਨ ਦੇ ਉੱਤੇ ਲੱਗ ਜਾਂਦਾ ਗਾ। ਇਸ ਲਈ ਮੈਂ ਤੁਹਾਨੂੰ ਇੱਥੇ ਬਰੱਸ਼ ਨਾਲ ਆਪਣੇ ਹੱਥ ਦੇ ਉੱਤੇ ਲਗਾ ਕੇ ਦਿਖਾਉਂਗੀ। ਤੁਸੀਂ ਇਹਨੂੰ ਜ਼ਰੂਰ ਟਰਾਈ ਕਰਨਾ ਹੈਗਾ ਅਤੇ ਤੁਹਾਨੂੰ ਹੌਲੀ ਹੌਲੀ ਆਪਣੀ ਸਕਿਨ ਦੇ ਵਿੱਚ ਜਿਹੜਾ ਹੈਗਾ ਗਾ ਉਹ ਡਿਫਰੈਂਸ ਆ ਜਿਹੜਾ ਉਹ ਨਜ਼ਰ ਆਉਣ ਲੱਗ ਜੂਗਾ। ਇਹ ਤੁਹਾਡੇ ਲਈ ਗਰਮੀਆਂ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਇਹਨੇ ਤੁਹਾਨੂੰ ਹੈਲਪ ਕਰਨੀ ਹੈਗੀ ਆਪਣੇ ਆਇਲੀ ਜਿਹੜੀ ਆਇਲ ਹੈਗਾ ਉਹਨੂੰ ਪਰਾਂ ਹਟਾਉਣ ਲਈ। ਜਿਹੜੀਆਂ ਕੁੜੀਆਂ ਦੀ ਸਕਿਨ ਲੋੜ ਤੋਂ ਵੀ ਜ਼ਿਆਦਾ, ਮਤਲਬ ਤੁਸੀਂ ਇਹਨੂੰ ਚਾਹੋ ਤਾਂ ਡੇਲੀ ਵਿੱਚ ਵੀ ਯੂਜ਼ ਕਰ ਸਕਦੇ ਹੋਗੇ, ਪਰ ਕਈ ਲੋਕਾਂ ਕੋਲ ਟਾਈਮ ਨਹੀਂ ਹੁੰਦਾ। ਇਸ ਲਈ ਮੈਂ ਕਹਿ ਰਹੀ ਹਾਂ ਕਿ ਵੀ ਚਾਹੇ ਤੁਸੀਂ ਵਿੱਚ 3 ਤੋਂ 4 ਵਾਰ ਕਰ ਲਓ, 2 ਤੋਂ 3 ਵਾਰ ਤਾਂ ਕਰੋ ਹੀ ਕਰੋ, ਕਿਉਂਕਿ ਗਰਮੀ ਬਹੁਤ ਜ਼ਿਆਦਾ ਗੀ, ਔਰ ਪਾਣੀ ਬਹੁਤ ਜ਼ਿਆਦਾ ਪੀਓ ਤਾਂ ਜੋ ਤੁਹਾਡੀ ਜਿਹੜੀ ਸਕਿਨ ਨੂੰ ਉਹ ਵਧੀਆ ਹਾਈਡਰੇਟ ਰੱਖੇ ਅਤੇ ਆਪਣੀ ਸਕਿਨ ਨੂੰ ਆ ਜਿਹੜਾ ਉਹ ਧੂੜ ਮਿੱਟੀ ਤੋਂ ਬਚਾ ਕੇ ਰੱਖੋ, ਧੁੱਪ ਤੋਂ ਬਚਾ ਕੇ ਰੱਖੋ। ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਅਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਮੈਂ ਜਿਹੜੀਆਂ ਆਉਣ ਵਾਲੀਆਂ ਹੋਰ ਸਕਿਨ ਰਿਲੇਟਡ ਵੀਡੀਓਜ਼ ਨੇਗੀਆਂ ਜਾਂ health related, hair related videos ਨੇ, ਮੈਂ ਤੁਹਾਡੇ ਨਾਲ ਸ਼ੇਅਰ ਕਰ ਸਕਾਂ। Please please subscribe my channel. Okay, bye, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਨਾਲ।